ਜਿੱਦਾਂ ਹਾਈਵੇ ਤੇ ਨਾ ਜਦੋਂ ਗੱਡੀ ਤੁਸੀਂ ਚਲਾਉਣੀ ਆ, ਪਹਿਲੀ ਲਾਈਨ ਵਿੱਚ ਆਪਾਂ ਗੱਡੀ ਰੱਖਣੀ ਆ, ਦੂਸਰੀ ਲਾਈਨ ਵਿੱਚ ਉਦੋਂ ਗੱਡੀ ਲੈ ਕੇ ਜਾਣੀ ਆ ਜਦੋਂ ਕਿਸੇ ਨੂੰ ਆਪਾਂ ਓਵਰਟੇਕ ਕਰਨਾ ਆ, ਠੀਕ ਆ। ਬਾਕੀ ਜਦੋਂ ਨਾ ਪਹਿਲੀ ਲਾਈਨ ਦਾ ਮਤਲਬ ਇਹ ਆ, ਜਦੋਂ ਆਪਾਂ ਗੱਡੀ ਸਲੋ ਚਲਾਉਣੀ ਆ, ਜਿੱਦਾਂ ਸਪੀਡ ਆਪਾਂ ਘੱਟ ਰੱਖਣੀ ਆ, ਇੱਧਰ ਜਾਣੀ ਕਿ ਆਪਾਂ ਪਹਿਲੀ ਲਾਈਨ ਵਿੱਚ ਚਲਾ ਸਕਦੇ ਆ। ਦੂਸਰੀ ਮਿਡਲ ਲਾਈਨ ਵਿੱਚ ਜਾਣੀ ਕਿ ਆਪਣੀ ਸੱਠ ਪੈਂਹਠ ਦੀ ਸਪੀਡ ਹੁੰਦੀ ਆ, ਤੀਸਰੀ ਵਿੱਚ ਨੱਬੇ ਦੀ ਸਪੀਡ ਹੁੰਦੀ ਆ, ਠੀਕ ਆ। ਬਾਕੀ ਜੇ ਤੁਸੀਂ ਜ਼ਿਆਦਾ ਸਪੀਡ ਕਰਨੀ ਆ, ਸੱਠ ਪੈਂਹਠ ਦੀ ਰੱਖਣੀ ਆ, ਉਹ ਅਗਲੀ ਲਾਈਨ ਵਿੱਚ ਰੱਖ ਸਕਦੇ ਆ। ਬਾਕੀ ਓਵਰਟੇਕ ਜਦੋਂ ਕਰਨਾ ਆਪਾਂ ਰਾਈਟ ਸਾਈਡ ਤੋਂ ਹੀ ਓਵਰਟੇਕ ਕਰਨਾ ਆ, ਇਹ ਨਾ ਹੋਵੇ ਕਿ ਲੈਫਟ ਸਾਈਡ ਤੋਂ ਆਪਾਂ ਓਵਰਟੇਕ ਕਰੀਏ, ਠੀਕ ਆ। ਬਾਕੀ ਜਦੋਂ ਗੱਡੀ ਚਲਾਓਗੇ, ਜਿਹੜਾ ਸਟੀਅਰਿੰਗ ਆ, ਮੰਨ ਲਓ ਹੁਣ ਤੁਸੀਂ ਮੂਵ ਕਰਨ ਲੱਗੇ ਆ, ਰਾਈਟ ਨੂੰ ਗੱਡੀ ਮੂਵ ਕਰਨ ਲੱਗੇ ਆ, ਸ਼ੀਸ਼ਾ ਦੇਖ ਕੇ ਹੀ ਗੱਡੀ ਮੂਵ ਕਰਨੀ ਆ। ਜਿੱਦਾਂ ਹੁਣ ਮੰਨ ਲਓ ਕੋਈ ਮੂਹਰੇ ਕਿਸੇ ਨੇ ਗੱਡੀ ਪਾਰਕਿੰਗ ਕੀਤੀ ਆ, ਆਪਾਂ ਉੱਧਰ ਨੂੰ ਕਰਨ ਲੱਗੇ ਆ, ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਨੀ ਆ। ਜੇ ਪਿੱਛੇ ਰੋਡ ਖਾਲੀ ਆ ਫਿਰ ਗੱਡੀ ਮੂਵ ਕਰ ਸਕਦੇ, ਨਹੀਂ ਤਾਂ ਫਿਰ ਪਿਛਲੀ ਉੱਥੇ ਜਿਹੜੀ ਮੂਹਰੇ ਗੱਡੀ ਹੋਣੀ ਆ ਉਹਦੇ ਪਿੱਛੇ ਗੱਡੀ ਸਟਾਪ ਕਰਨੀ ਪੈਣੀ ਆ, ਠੀਕ ਆ। ਸਟੀਅਰਿੰਗ ਵੀ ਜਦੋਂ ਮੂਵ ਮੂਵ ਕਰਨਾ ਇੰਨਾ ਕੁ ਹਲਕਾ ਜਿਹਾ, ਜ਼ਿਆਦਾ ਨਾ ਇੱਦਾਂ ਨਾ ਕੱਟ ਨਾ ਜ਼ਿਆਦਾ ਨਾ ਮਾਰਿਓ, ਕਿਉਂਕਿ ਫਿਰ ਜੇ ਕੱਟ ਜ਼ਿਆਦਾ ਮਾਰਿਆ ਤੇ ਗੱਡੀ ਜ਼ਿਆਦਾ ਘੁੰਮਣੀ ਆ। ਹਲਕਾ ਜਿਹਾ ਸਟੀਅਰਿੰਗ ਮੂਵ ਕਰਨਾ। ਜੇ ਲੈਫਟ ਨੂੰ ਗੱਡੀ ਮੂਵ ਕਰਨੀ ਆ ਤੇ ਲੈਫਟ 'ਤੇ ਦੇਖ ਲਿਓ, ਠੀਕ ਹੈ, ਇੰਨਾ ਖਿਆਲ ਰੱਖਿਓ। ਬਾਕੀ ਤੀਜੇ ਗੇਅਰ ਵਿੱਚ ਇੱਥੇ ਆਪਾਂ ਗੱਡੀ ਚਲਾਉਣੀ ਆ, ਠੀਕ ਹੈ। ਚਲੋ ਫਿਰ ਹੈਂਡ ਬ੍ਰੇਕ ਔਨ ਕਰੋ, ਠੀਕ ਹੈ। ਦੂਰ ਤੱਕ ਨਿਗਾਹ ਰੱਖਿਓ, ਬਾਕੀ ਜਾਣੀ ਕਿ ਅੰਦਾਜ਼ਾ ਲਾਇਓ ਮੂਹਰੇ ਰੋਡ ਹੈਗਾ ਕਿੱਦਾਂ ਆ, ਕਈਆਂ ਨੇ ਟਰੱਕ ਵੀ ਖੜੇ ਕੀਤੇ ਹੁੰਦੇ ਆ। ਫਾਸਲਾ ਬਣਾ ਕੇ ਫਿਰ ਆਪਾਂ ਰੱਖਣਾ ਉੱਥੋਂ। ਚਲੋ ਪਾਰਕਿੰਗ ਲਾਈਟਾਂ ਚੱਲਦੀਆਂ ਆਪਣੀਆਂ, ਉਹਨੂੰ ਬੰਦ ਕਰੋ ਤਾਂ। ਚਲੋ ਵੀਹ ਦੀ ਸਪੀਡ ਤੇ ਦੂਜਾ ਗੇਅਰ ਨਾ ਆ ਲਓ, ਦੂਜਾ ਗੇਅਰ, ਠੀਕ ਹੈ। ਚਲੋ ਜਦੋਂ ਹੁਣ ਤੀਜਾ ਗੇਅਰ ਪਾਉਣਾ ਆ ਤੁਸੀਂ ਤੀਹ ਦੀ ਸਪੀਡ ਤੇ, ਬਸ ਲਾਈਨ ਦੇ ਵਿੱਚ ਗੱਡੀ ਰੱਖਣੀ ਆ। ਬਾਕੀ ਜਿਹੜੀਆਂ ਬੱਸਾਂ ਬੁੱਸਾਂ ਆਉਂਦੀਆਂ, ਗੱਡੀਆਂ ਆਉਂਦੀਆਂ, ਇਹਨਾਂ ਨੇ ਆਪੇ ਓਵਰਟੇਕ ਤੁਹਾਨੂੰ ਕਰੀ ਜਾਣਾ, ਠੀਕ ਆ। ਹੁਣ ਤੁਸੀਂ ਰੇਸ ਵਧਾਓ, ਪਹਿਲਾਂ ਤੀਹ ਦੀ ਰੇਸ ਕਰੋ, ਹੋ ਗਈ। ਤੀਜਾ ਗੇਅਰ ਪਾਓ ਫਿਰ, ਠੀਕ ਹੈ। ਛੱਡ ਦੋ ਸਾਰਾ ਕਲੱਚ, ਆਰਾਮ ਨਾਲ ਕਲੱਚ ਛੱਡਣਾ, ਝਟਕਾ ਜਿਹਾ ਨਾ ਲੱਗੇ। ਅੱਛਾ, ਜਿੱਦਾਂ ਹੁਣ ਉਤਰਾਈ ਆ, ਉਤਰਾਈ ਤੇ ਜੇ ਗੱਡੀ ਤੇਜ਼ ਹੁੰਦੀ ਆ ਰੇਸ ਪੰਜਾ ਚੱਕ ਲਿਓ, ਪਰ ਜਿੱਦਾਂ ਚੜ੍ਹਾਈ ਤੇ ਜਾਣਾ ਥੋੜ੍ਹੀ ਰੇਸ ਵਧਾ ਲਓ। ਜਿੱਦਾਂ ਤੀਹ ਦੀ ਸਪੀਡ ਤੁਹਾਨੂੰ ਮੈਂ ਕਿਹਾ ਤੀਸਰੇ ਗੇਅਰ ਵਿੱਚ ਥੋੜ੍ਹੀ ਜਿਹੀ ਰੇਸ ਵਧਾ ਲਓ, ਜਿੱਦਾਂ ਚਾਲੀ ਦੀ ਰੱਖ ਲਓ, ਗੱਡੀ ਦਾ ਦਵੇ ਨਾ, ਲੋਡ ਜਿਹਾ ਨਾ ਲਵੇ ਗੱਡੀ, ਥੋੜ੍ਹੀ ਰੇਸ ਵਧਾ ਲਓ। ਜਿੱਦਾਂ ਚੜ੍ਹਾਈ ਆ ਨਾ, ਜਿੱਦਾਂ ਹੁਣ ਪੁਲ ਤੇ ਗੱਡੀ ਚੜ੍ਹਨ ਲੱਗੇ ਆ, ਸਪੀਡ ਦਾ ਖਿਆਲ ਰੱਖਿਓ, ਕਿਉਂਕਿ ਹੁਣ ਉਤਰਾਈ ਆ ਗਈ, ਉਤਰਾਈ ਤੇ ਗੱਡੀ ਹੋਰ ਤੇਜ਼ ਹੋਣ ਆਪਣੇ, ਫਿਰ ਰੇਸ ਤੋਂ ਬਾਅਦ ਚੱਕ ਲਈਦਾ ਹੁੰਦਾ।